ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਜੋਬਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਹੌਲੇ ਭਾਅ 'ਚ ਮੱਝ ਤੇ ਦੋ ਤੁਹਾਨੂੰ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਤਾਜ਼ੀਆਂ ਸੂਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ ਫਿਰ।
ਹਾਂਜੀ, ਨਾਮ ਮੇਰਾ ਜੋਬਨਪ੍ਰੀਤ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 8195020851।
ਠੀਕ। ਤੇ ਰੇਟ ਉਹੀ ਨਿੱਕੇ ਨਿੱਕੇ ਹੀ ਅੱਜ ਵੀ?
ਰੇਟ ਵੀਰ ਜੀ ਤੁਹਾਨੂੰ ਪਤਾ ਨਿੱਕੇ ਨਿੱਕੇ ਹੁੰਦੇ ਆਪਣੇ।
ਠੀਕ ਆ।
ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਤਾਜ਼ੀ ਸੂਈ ਆ ਤੋਂ ਹੀ ਆਪਾਂ ਕਰ ਲਈਏ। ਤੇ ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਇਹ ਵੀਰ ਜੀ ਐਰਕਾ ਦੂਜੇ ਸੂਏ ਸੂਈ ਆ।
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਸੂਈ ਪਰਸੋਂ ਦੀ ਹੈ ਰਾਤ ਦੀ।
ਠੀਕ ਆ।
ਹਾਂਜੀ, ਮਗਰ ਵੱਛਾ ਜੀ।
ਤੇ ਬੱਚਾ ਕੀ ਆ ਗਿਆ ਮਗਰ? ਤੇ ਥਣ ਵੀ ਕਾਫੀ ਪਿਆਰਾ ਲੱਗਾ ਵਾ ਜਿਹੜਾ ਇਹਦੇ ਕੋਲ ਆ, ਦੇਖ ਸਕਦੇ ਜੀ।
ਹਾਂਜੀ ਹਾਂਜੀ
ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ ਫਿਰ।
ਹਾਂਜੀ ਹਾਂਜੀ, ਬੌਲਾ ਜੀ।
ਕਿੰਨਾ ਕੁ?
ਬੌਲਾ 10 ਕਿਲੋ ਹੋਣਾ ਹੋਏਗਾ, ਵੱਧ 10 ਲਾਓ ਤੁਸੀਂ।
ਤੇ ਕਿੰਨਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੱਛੀ 14-15 ਕਿਲੋ ਚਵਾਊਗੀ ਰਮਾਨ ਨਾਲ।
ਤੋਰੋ ਹਾਂ ਫਿਰ ਕਰੀ ਨੂੰ।
ਹਾਂ, ਖੋਲ ਕੇ ਵਿਖਾਓ, ਤੂੰ ਵਿਖਾ ਖੋਲ ਕੇ।
ਬਾਕੀ ਹੈਗੇ ਆ ਵੀ ਜਰਸੀ ਕ੍ਰੋਸ ਆ। ਸਿੱਧੀ ਲੈ ਜਾਓ ਵੀਰ ਜੀ। ਇਹ ਵੀਡੀਓ ਬਣਾਉਣ ਦਾ ਟਾਈਮ ਹੀ ਦੁਪਹਿਰ ਦਾ ਵਾ, ਸ਼ਾਮ ਤੱਕ ਜਿਹੜਾ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ। ਫਿਕਸ ਜਿਹੇ ਹਵਾਨੇ ਦੀ ਆ ਥੋੜੀ।
ਬਸ ਪੁੱਤ ਖੁੱਲੇ।
ਆਹ ਦੇਖ ਸਕਦੇ ਹਵਾਨੇ ਦਾ ਲਾਗੇ ਤੋਂ। ਤੇ ਜਾਇਜ਼ ਜਿਹਾ ਮੁੱਲ ਵੀਰ ਜੀ ਫਿਰ।
ਵੀਰ ਮੁੱਲ ਤੁਹਾਨੂੰ ਪਤਾ ਆਪਣੇ ਨਿੱਕੇ ਨਿੱਕੇ ਹੁੰਦੇ ਆ, ਅੱਗੇ ਵੀ ਤੁਸੀਂ ਵੀਡੀਓ ਬਣਾਉਂਦੇ ਆ।
ਹਾਂਜੀ
ਮੁੱਲ ਇਹੋ ਜਿਹੀ ਵੱਛੀ ਦਾ 60-60 ਵੀ ਮੰਗਦੇ ਆ।
ਹਾਂਜੀ।
ਆਪਾਂ ਨਾ 60 ਮੰਗਣਾ ਨਾ 50 ਨਾ 45, 42,000 ਦੀ ਦੇ ਦਾਂਗੇ।
42,000 ਦੀ। ਤੇ ਛੋਟ ਛਾਟ ਵਿੱਚੋਂ ਕਰ ਦੋਗੇ ਹੋਰ?
ਪੂਰੇ 40,000 ਦੀ ਦੇ ਦਾਂਗੇ।
ਅੱਛਾ, ਪੂਰੇ 40 ਦੀ।
ਹਾਂਜੀ
ਬਾਕੀ ਇਹ ਆ ਕਿ ਫਿਰ ਵੀ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਫੋਨ ਇੱਕ ਵਾਰੀ ਜ਼ਰੂਰ ਲਾਵੇ, ਖਾਲੀ ਨਹੀਂ ਮੋੜਨਾ ਕਿ ਕਿਸੇ ਨੇ।
ਹਾਂਜੀ, ਫੋਨ ਜ਼ਰੂਰ ਲਾਇਓ, ਮੋੜਦੇ ਨਹੀਂ ਬਾਕੀ ਵੀਰ ਜੀ, ਨਾਲੇ ਦੰਦਾਂ ਨਹੀਂ।
ਬਸ ਇੱਕ ਵਾਰੀ ਕੋਈ ਫੋਨ ਲਾਵੇ ਜ਼ਰੂਰ, ਮਾਨ ਤਾਨ ਤੇ ਆਪੇ ਚਲੋ ਮੌਕੇ ਤੇ ਹੋ ਹੀ ਜਾਂਦਾ ਵਾ। ਤੇ ਹੁਣ ਇੱਕ ਆ ਜਰਸੀ ਆ, ਸੂਈ ਸਵਾਈ ਆ ਇਹ ਵੀ।
ਇਹ ਜਰਸੀ ਹੈ ਵੈੜ ਵੀਰ ਜੀ।
ਥੱਲਿਆਂ ਦੇਖ ਸਕਦੇ ਜੇ ਇੱਕ ਵਾਰੀ, ਚੰਗੀ ਤਿਆਰ ਹੋਈ ਆ।
ਹਾਂਜੀ, ਬਹੁਤ ਚੰਗੀ ਹੈ।
ਤੇ ਕਿੰਨਾ ਚਿਰ ਹੋ ਗਿਆ ਇਹਨਾਂ ਵਿੱਚ ਸੂਈ ਨੂੰ?
ਇਹਨੂੰ ਸੂਈ ਨੂੰ ਹਫਤਾ ਕੁ ਹੋ ਗਿਆ, ਜਿਹੜਾ ਨਾਰੂ ਨਾਲ ਹੀ ਹੈ ਬੱਚੇ ਦਾ।
ਬੱਚਾ ਕੀ ਮਗਰ?
ਮਗਰ ਵੱਛਾ ਹੀ ਇਹਦੇ ਵੀ।
ਹਾਂ, ਬੱਚਾ ਜੀ ਇਹਦਾ। ਬਾਕੀ ਬਹੁਤੇ ਦਿਨਾਂ ਦਾ ਨਹੀਂ ਆ, ਤਾਜ਼ਾ ਹੀ ਆ ਉਤਰਾ।
ਨਾਰੂ ਵਿਖਾ ਦਿਓ ਨਾਲ ਠਾ ਕੇ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਦੇ ਥੱਲੇ 10 ਕਿਲੋ ਹੈਗਾ ਵਾ।
ਤੇ ਇਹ ਕਿੰਨਾ ਕਰੀ ਜਾਓ ਦੁੱਧ?
ਇਹ 12-13 ਕਿਲੋ ਦਈ ਜਾਊਗੀ।
ਤੋਰੋ ਫਿਰ ਕਰੀ ਨੂੰ।
ਖੋਲ ਕੇ ਵਿਖਾਓ।
ਬਾਕੀ ਇਹ ਵੀ ਥੱਲੇ ਚੰਗੀ ਬਣੀ ਆ। ਆਜੋ ਲੈ ਆਓ। ਬਾਕੀ ਹੈਗੀ ਜਰਸੀ ਆ ਜਿਹੜੀ ਤੇ ਸੂਈ ਸਵਾਈ ਆ।
ਬਸ ਪੁੱਤ, ਬਸ ਪੁੱਤ।
ਆਹ ਦੇਖ ਸਕਦੇ ਜੀ।
ਮਾਲਿਕ ਤਪ ਬਾਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਵੀਰ ਜੀ, ਮੁੱਲ ਉਹ ਕਰਨੇ ਜਿਹੜੇ ਪਹਿਲੇ ਫੋਨ ਤੇ ਵਿਕਣ ਗਾ।
ਜਾਣ ਪਹਿਲੇ ਫੋਨ ਤੇ ਹੀ।
ਹਾਂਜੀ, ਪਹਿਲੇ ਫੋਨ ਤੇ ਹੀ। ਮੁੱਲ ਇਹਦਾ 45 ਕਰ ਲਈਏ, 40, 38,000 ਦੀ ਦੇ ਦਈਏ।
38,000 ਦੀ।
ਹਾਂਜੀ।
ਕਿਹਦੇ ਵਿੱਚੋਂ ਕਰਨੀ ਛੋਟ ਛਾਟ ਹੋਰ?
ਤੁਸੀਂ ਕਰਾ ਲਓ ਵੀਰ ਜੀ, ਇੰਨੇ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ।
ਆਪ ਹੀ ਕਰਨੀ ਤੁਸੀਂ।
ਨਹੀਂ, ਤੁਸੀਂ ਦੱਸ ਦਿਓ।
2000 ਛੱਡ ਦਈਏ ਹੋਰ।
ਪੂਰੇ 35 ਦੇ ਦਾਂਗੇ।
ਅੱਛਾ,
ਠੀਕ ਹੈ ਯਾਰ।
ਹਾਂਜੀ, ਤੁਸੀਂ ਦੱਸ ਦਿਓ ਸ਼ਾਹ ਜੀ, ਇਹ ਆਪਣੇ ਦਲਾਲ ਸਾਹਿਬ ਇਹੋ ਹੀ ਸਭ ਕੁਝ ਕਰਦੇ, ਇਹਨਾਂ ਨੇ ਲਿਆਂਦਾ ਮਾਲ ਇਹ ਸਾਰਾ।
35,000 ਦੀ ਦੇ ਦੇ। ਠੀਕ ਹੈ।
ਠੀਕ ਹੈ ਸ਼ਾਹ ਜੀ।
ਕਾਰਮਗੁਜ਼ਾਰ ਇਹੋ ਹੀ ਆ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ।
ਠੀਕ ਹੈ 35 ਦੀ?
ਬਿਲਕੁਲ ਸਹੀ ਹੈ ਭਾਈ।
ਕੀ ਹੈਗੀ ਕੋਈ ਕਸਰ?
ਨਹੀਂ, ਬਿਲਕੁਲ ਠੀਕ।
ਅੱਛਾ, ਹੁਣ ਨਹੀਂ ਕਸਰ ਹੈਗੀ ਕੋਈ।
ਨਾ, ਹੁਣ ਨਹੀਂ।
ਚਲੋ ਠੀਕ ਹੈ, ਜੇ ਭਾਜੀ ਉਹਨਾਂ ਨੇ ਕਹਿ ਤਾ ਤੇ ਫਿਰ ਠੀਕ ਹੈ 35 ਦੀ।
ਠੀਕ ਹੈ।
ਠੀਕ ਹੈ, ਤੇ ਮੱਝ ਵੀ ਕਰਾ ਦਿਓ ਫਿਰ ਜਾਇਜ਼ ਜੀ।
ਮੱਝ ਨੂੰ ਵੀ ਖੋਲੋ ਬਹੁਤ ਬਾਹਰ ਕਰੋ।
ਪਹਿਲਾਂ ਤੋਰ ਕੇ ਵਿਖਾ ਦਈਏ, ਗੱਭਣ ਆਏ ਮੱਝ। ਇਹ ਕਿੰਨਾ ਕੁ ਲੈ ਜੂਗੀ ਟਾਈਮ ਵੀਰ ਜੀ?
ਇਹ ਬਸ 4-5 ਦਿਨ ਹੀ ਲੈਂਦੀ ਹੈ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਝੋਟੀ 10 ਕਿਲੋ ਦਊਗੀ। ਐਰਕਾ ਦੂਜੇ ਸੂਏ ਸੂਣਾ, ਪਹਿਲੇ ਸੂਏ ਨੇ 9 ਕਿਲੋ ਦਿੱਤਾ, ਐਰਕਾ 10 ਦੀ।
ਠੀਕ ਹੈ। ਬਾਕੀ ਚਲੋ ਕੱਦ ਕਾਠ ਪਿੱਠ ਪੂਰਾ ਠੀਕ ਹੈ ਇਹਦਾ। ਬਾਕੀ ਇਹ ਕਿ ਬਸ ਕੋਈ ਫੋਨ ਲਾਵੇ ਇੱਕ ਵਾਰੀ, ਮਾਣ ਤਾਨ ਸਾਰੀਆਂ ਚ ਖੁੱਲੇ ਹੀ ਹੋਣੇ ਆ। ਲੈ ਜਾਓ। ਅਜੇ ਤਿਆਰ ਹੋਣਾ ਵਾ ਇਹਨੇ, ਅਜੇ ਕੋਈ ਹਫਤੇ ਦੇ ਲਾਗੇ ਬੰਨੇ ਟਾਈਮ ਆ ਜਿਹੜਾ ਇਹਨੇ ਲੈ ਜਾਣਾ।
ਝੋਟੀ ਬੜੀ ਅਸਲੇ ਦੀ ਹੈ ਮਹਾਰਾਜ, ਠੰਡੀ।
ਠੀਕ ਹੈ ਜੀ।
ਇਹ ਸ਼ਾਹ ਜੀ ਤੁਸੀਂ ਦੱਸ ਦਿਓ, ਇਹਨਾਂ ਨੇ ਲਿਆਂਦੀ, ਇਹੋ ਹੀ ਦੱਸਣਗੇ।
ਨਹੀਂ ਨਹੀਂ, ਗੱਲ ਪਤਾ ਕੀ ਹੈ, ਤੁਸੀਂ ਤੁਹਾਨੂੰ ਲੈ ਕੇ ਦਿੱਤੀ, ਤੁਸੀਂ ਮੁੱਲ ਕਰਨਾ ਵਾ, ਠੀਕ ਹੈ ਨੀ?
ਹਾਂਜੀ, ਨਹੀਂ, ਦੱਸ ਦਿਓ ਤੁਸੀਂ।
ਮੈਂ ਦਲਾਲ ਦਾ ਕੰਮ ਹੁੰਦਾ ਵੀ ਮਾਲ ਵੇਚਣਾ ਯਾਰ, ਇਹ ਅੱਡੇ ਤੋਂ ਤਾਂ ਦਿਨ ਆਉਣ ਰਾਤੀ ਆਉਣ, ਮਾਲ ਮੁੱਕਦਾ ਨਹੀਂ, ਮਾਲ ਮਗਰੋਂ ਆਉਂਦਾ, ਪਹਿਲਾਂ ਗਾਹਕ ਆ ਜਾਂਦੇ ਨੇ।
ਹਾਂਜੀ
ਸਾਡੇ ਕੋਲ ਤੇ ਵਪਾਰੀ ਗਾਹਕ ਖੜਦੇ ਨੇ, ਜਿਨ੍ਹਾਂ ਨੇ ਮਤਲਬ ਬਾਹਰ ਵੱਡੇ ਵਪਾਰੀ ਨੇ, ਉਹ ਸਾਡੇ ਕੋਲ ਲੈ ਜਾਂਦੇ ਨੇ ਮਾਲ ਵੇਚਣ ਵਾਸਤੇ।
ਠੀਕ ਹੈ, ਠੀਕ ਹੈ। ਤੇ ਇਹ ਵੀ ਵੱਡੇ ਵਪਾਰੀ ਆ।
ਅਸੀਂ ਮਾਲ ਆਪਣੇ ਹਿਸਾਬ ਨਾਲ ਖਰੀਦਦੇ, ਉਹ ਆਪਣੇ ਹਿਸਾਬ ਨਾਲ ਆ ਕੇ ਵੱਧ ਵੇਚਦੇ ਨੇ।
ਠੀਕ ਆ, ਤੇ ਦਈਏ ਮੱਝ ਜਾਇਜ਼ ਜੀ ਫਿਰ।
ਹਾਂਜੀ, ਦੱਸੋ।
ਟੋਕਰਾਂ ਦੇ ਭਾਅ ਦੇ ਦੇਣੀ ਮੱਝ।
ਕਿੰਨੇ ਦੀ?
ਤੁਸੀਂ ਦੱਸ ਦਿਓ ਜਿੰਨੀ ਕੁ ਦੀ ਹੈਗੀ।
ਜਾਇਜ਼ ਜੀ ਕਰੋ ਫਿਰ।
ਮਈ ਤੇ ਝੋਟੀ 70 75 ਵੀ ਇਹੋ ਜਿਹੀ ਦਾ ਮੰਗਦੇ, ਪਰ ਆਪਾਂ ਜਿਹੜਾ ਮੁੱਲ ਦੇ ਦੇਣਾ ਨਾ, ਇਹ ਕਦੋਂ ਮਿਲੂਗੀ ਨਾ, ਭਾਵੇਂ ਜੋ ਮਰਜ਼ੀ, ਜਿੱਦਾਂ ਉਹ ਵੀਰ ਕਹਿੰਦਾ ਹੁੰਦਾ ਨਾ
ਹਾਂਜੀ। ਹਾਂਜੀ।
ਉਹ ਝੋਟੀ ਹੈ ਹੀ ਚੰਗੀ ਆ, ਸਾਫ ਆ,
ਛਿੱਲੜ ਦੀ ਹੱਡੀ,
ਠੀਕ ਆ।
ਸੁਥਰੀ ਆ।
ਕਾਗਜ਼ ਵਰਗੀ ਆ ਵੇਲੋ, ਸਿੰਗਲ ਹੱਡੀ ਦੀ ਆ,
ਬਿਲਕੁਲ ਬਿਲਕੁਲ।
ਠੀਕ ਆ।
ਕਾਗਜ਼ ਵਰਗੀ ਪਤਲੀ ਝੋਟੀ, 60,000 ਦੀ ਦੇ ਦਈਏ।
ਜਾਇਜ਼ ਭਾਜੀ।
ਸ਼ਾਹ ਜੀ ਤੁਸੀਂ ਦੱਸ ਦਿਓ।
ਨਹੀਂ, ਝੋਟੀ ਦੀ ਅਸੀਂ ਤੁਹਾਨੂੰ ਦਿਆਂਗੇ ਦੋ ਘੱਟ 60 ਦੀ, 58,000 ਦੀ ਹੋ ਜਾਏਗੀ।
ਅੱਛਾ, 58,000 ਦੀ।
ਹਾਂਜੀ,
ਕੀ ਕਰਨਾ ਵਿੱਚ ਮਾਨ ਹੋਰ?
56,000 ਦੀ ਦੇ ਦਾਂਗੇ।
2000 ਦਾ ਮਾਨ ਹੋਰ ਕਰ ਦਾਂਗੇ, 56,000 ਦੀ ਦੇ ਦਾਂਗੇ।
ਅੱਛਾ ਅੱਛਾ, 56 ਦੀ।
ਸ਼ਾਹ ਜੀ ਹੁਣੀ ਕਹਿਣਗੇ 56 ਦੀ ਦੇ ਦਾਂਗੇ।
ਬਿਲਕੁਲ ਠੀਕ ਹੈ ਯਾਰ,
ਠੀਕ ਹੈ ਜੀ,
ਹਾਂਜੀ
ਮਾਲ ਆਏਗਾ ਫਿਰ ਜਾਏ।
ਠੀਕ ਹੈ। ਚਲੋ ਇਹ ਵਧੀਆ ਵਾ ਕਿ ਚਲੋ ਆਵੇ ਤੇ ਜਾਵੇ।
ਹਾਂਜੀ, ਤਾਦੀ ਵੀਰ ਜੀ ਵੇਖਦਾ ਜਾਂਦਾ ਆਪਣੇ ਕੋਲ, ਤੁਸੀਂ ਵੀਡੀਓ ਬਣਾਉਂਦੇ ਆ, ਬਾਬੇ ਦੀ ਕਿਰਪਾ ਨਾਲ ਹੁਣੇ ਪਾਈਆਂ, ਇਹ ਸ਼ਾਮਾਂ ਤੱਕ ਨਹੀਂ ਰਹਿਣੀ।
ਹਾਂ
ਠੀਕ ਹੈ ਜੀ।
ਹਾਂਜੀ, ਮਾਲ ਆਉਂਦਾ ਜਾਂਦਾ ਰਹਿੰਦਾ ਵਾ, ਬਾਕੀ ਮਾਲ ਭਾਅ ਨਾਲ ਲਿਆਈਦਾ ਵੀ ਜਿਹੜਾ
ਬਾਕੀ ਇਹ ਆ ਵੀ ਕੋਈ ਵੀ ਕੋਈ ਵੀਰ ਫੋਨ ਲਾਵੇ, ਸੌਦਾ ਤੇ ਆਪੇ ਮੌਕੇ ਤੇ ਹੋ ਜੇ।
ਜਦੋਂ ਮਰਜ਼ੀ ਅੱਧੀ ਰਾਤ ਨੂੰ ਲਾ ਦੇ, ਦਿਨੇ ਲਾ ਦੇ, ਆਪਣੇ ਕੋਲ 4-5 ਡੰਗਰ ਹੋਣਗੇ, ਜਿਹੜੇ ਵੇਲੇ
ਠੀਕ ਹੈ ਜੀ,
ਬਿਲਕੁਲ ਬਿਲਕੁਲ।
ਮਰਜ਼ੀ ਮੈਨੂੰ ਫੋਨ ਲਾ ਸਕਦਾ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ, ਬਾਕੀ ਵੀਰ ਜੀ ਇੱਕ ਉਹ ਆਪਣੇ ਕੋਲ ਬੱਕਰੀ ਹੈ ਸੂਈ,
ਅਜੇ ਤੇ ਨਵਾਂ ਕੰਮ ਦੇ ਵਿੱਚ ਰਹਿ ਹੀ ਗਿਆ, ਨਵਾਂ ਕੰਮ ਸ਼ੁਰੂ ਕੀਤਾ ਵੀਰ ਜੀ ਉਹਨਾਂ ਨੇ।
ਬੱਕਰੀ ਦਾ ਵੀ ਕਰੋ ਯਾਰ, ਬੱਕਰੀ ਦੇ ਬਣਾਓ।
ਠੀਕ ਹੈ, ਇਹ ਵੀ ਵੀਰ ਜੀ ਹੁਣ ਕਰ ਲਿਆ ਸ਼ੁਰੂ ਕੰਮ ਫਿਰ।
ਹਾਂਜੀ, ਬੱਕਰੀਆਂ ਦਾ ਵੀ ਕਰਾਂਗੇ ਮਹਾਰਾਜ।
ਤੇ ਕਿੰਨਾ ਦੱਸੋ ਇਹਨਾਂ ਦਾ ਹਿਸਾਬ ਕਿਤਾਬ,
ਦੱਸ ਪੁੱਤਰਾ।
ਦੱਸ ਦਿਓ ਸ਼ਾਹ ਜੀ, ਤੁਸੀਂ ਦੱਸ ਦਿਓ, ਦੱਸੋ ਤੁਸੀਂ ਦੱਸੋ।
ਨਹੀਂ, ਤੂੰ ਪੁੱਤ ਦੱਸਣਾ, ਤੈਨੂੰ ਮਾਲ ਲਿਆ ਕੇ ਦਿੱਤਾ। ਨਹੀਂ,
ਕਿੰਨੇ ਦਾ ਜੋੜਾ, ਕਿੰਨੇ ਦਾ ਦੇ ਦੇਣਾ ਆਪਾਂ?
ਛੇਤੀ ਛੇਤੀ ਲੈ ਜੋੜਾ 20,000 ਦਾ ਦੇ ਦਿਓ।
ਅੱਛਾ, 20,000 ਦਾ।
ਹਾਂਜੀ ਸ਼ਾਹ ਜੀ ਕਰੋ ਮਾਨਦਾਨ ਹੁਣ,
ਠੀਕ ਹੈ। ਤੇ ਸੂਈ?
ਮਾਨਤਾਨ ਕਰ ਦਿਆਂਗੇ 2000 ਦਾ ਯਾਰ, ਮਾਨਤਾਨ ਹੋ ਜੂ 18,000 ਦੀ।
ਅੱਛਾ, 18,000 ਦਾ।
ਹਾਂਜੀ ਹਾਂਜੀ ਹਾਂਜੀ,
ਬੱਕਰੀ ਵੀ ਤੇ ਨਾਲ
ਹੋਰ ਹਜ਼ਾਰ ਛੱਡ ਦਾਂਗੇ, 17 ਦਾ ਹੁੰਦੀ ਆ ਨਾ।
17,000।
ਛੋਟ ਫਿਰ ਛੋਟ ਵੀ ਕਰ ਦਾਂਗੇ, 17,000 ਦੀ ਦੇ ਦਾਂਗੇ ਯਾਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਬਾਕੀ ਆਹ ਦੇਖ ਸਕਦੇ ਜੀ, ਬਾਕੀ ਇਹ ਤੁਸੀਂ ਆਪ ਹੀ ਵੇਖਣਾ ਵਾ,
ਆ ਵੇਖ ਲਓ,
ਹਾਂਜੀ ਹਾਂਜੀ,
ਇਹਨਾਂ ਬਾਰੇ ਥੋੜੀ ਜਾਣਕਾਰੀ ਸਾਨੂੰ ਘੱਟ ਹੀ ਆ।
ਇਹ ਬਰੀਡ ਆ, ਬੀਟਲ ਆ,
ਬੀਟਲ ਆ ਪਿਓਰ ਆ ਵੇਖੋ।
ਤੇ ਬਾਕੀ ਜਿਹੜੀਆਂ ਵਾ ਗਾਵਾਂ ਜਿਹੜੀਆਂ ਸੂਈਆਂ ਵਾ, ਆਪਣੀਆਂ ਦੋ ਟਾਈਮ ਚਵਾਈ ਕਰਕੇ ਖੜੋ
ਬੀਟਲ ਆ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਵੀਰ ਜੀ।
ਤੇ ਮੱਝ ਆਪਣੀ ਪਾਸ ਕਰਕੇ ਖੜੋ ਜੀ।
ਹਾਂਜੀ।